ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ ਤੂ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸਰਣ ਤੁਮਾਰੇ। ਹਉ ਪਾਪੀ ਪਤਿਤ ਪਰਮ ਪਾਖੰਡੀ ਤੂ ਨਿਰਮਲ ਨਿਰੰਕਾਰੀ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 596, 597 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਉ ਪਾਪੀ ਪਤਿਤ ਪਰਮ ਪਾਖੰਡੀ ਤੂ ਨਿਰਮਲ ਨਿਰੰਕਾਰੀ। ਹਉ ਪਾਪੀ ਪਤਿਤ ਪਰਮ ਪਾਖੰਡੀ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਬਹੁਤ ਵੱਡੇ ਪਾਪੀ ਹਾਂ, ਬੜੇ ਮੰਦ ਕਰਮੀ ਹਾਂ। ਪਤਿਤ ਅਰਥਾਤ ਕਿ ਵਿਕਾਰਾਂ ਦੇ ਵਿੱਚ ਡਿੱਗੇ ਹੋਏ, ਵਿਕਾਰਾਂ ਦੇ ਵਿੱਚ ਗਰਕੇ ਹੋਏ ਹਾਂ। ਪਰਮ ਪਾਖੰਡੀ ਅਰਥਾਤ ਕਿ ਅਸੀਂ ਬਹੁਤ ਵੱਡੇ ਪਖੰਡੀ, ਭਾਵ ਕਪਟੀ ਜਾਂ ਛਲੀਏ ਹਾਂ। ਔਰ ਮਹਾਰਾਜ ਕਹਿੰਦੇ, ਤੂ ਨਿਰਮਲ ਨਿਰੰਕਾਰੀ, ਤੇ ਹੇ ਆਕਾਰ ਤੋਂ ਰਹਿਤ ਨਿਰੰਕਾਰੀ, ਭਾਵ ਕਿ ਨਿਰਗੁਣ ਬ੍ਰਹਮ ਜੀ, ਤੁਸੀਂ ਬਹੁਤ ਨਿਰਮਲ ਜੋ, ਮੈਲ ਤੋਂ ਰਹਿਤ, ਪਾਕ ਪਵਿੱਤਰ ਜੋ, ਸਾਫ਼ ਸਵੱਛ ਜੋ। ਕਹਿੰਦੇ, ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸਰਣ ਤੁਮਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਨਾਮ ਰੂਪੀ ਅੰਮ੍ਰਿਤ ਨੂੰ ਚੱਖ ਕੇ ਨਾ, ਨਾਮ ਰੂਪੀ ਅੰਮ੍ਰਿਤ ਨੂੰ ਛਕ ਕੇ, ਪਰਮ ਰਸ ਰਾਤੇ ਅਰਥਾਤ ਕਿ ਤੁਹਾਡੇ ਪ੍ਰੇਮ ਰੂਪੀ ਪਰਮ ਰਸ ਦੇ ਵਿੱਚ, ਮਹਾਨ ਰਸ ਦੇ ਵਿੱਚ ਰੰਗੇ ਗਏ। ਕਹਿੰਦੇ, ਠਾਕੁਰ ਸਰਣ ਤੁਮਾਰੀ, ਅਰਥਾਤ ਕਿ ਹੇ ਠਾਕੁਰ ਜੀ, ਹੇ ਮਾਲਕ ਜੀ, ਸੁਆਮੀ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ ਦੇ ਵਿੱਚ ਡਿੱਗੇ ਹਾਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਕਰਤਾ ਤੂੰ ਮੈਂ ਮਾਣ ਨਿਮਾਣੇ, ਅਰਥਾਤ ਕਿ ਹੇ ਸਾਰੇ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾ ਪੁਰਖ ਜੀ, ਤੂੰ ਸਾਡਾ ਨਿਮਾਣਿਆਂ ਦਾ ਮਾਣ ਹੈ ਪਾਤਸ਼ਾਹ ਜੀ। ਕਹਿੰਦੇ, ਮਾਣ ਮਹਤ ਨਾਮ ਧਨ ਪੱਲੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜਾ ਸਾਡੇ ਹਿਰਦੇ ਰੂਪੀ ਪੱਲੇ ਦੇ ਵਿੱਚ ਤੁਹਾਡਾ ਨਾਮ ਰੂਪੀ ਖਜ਼ਾਨਾ ਹੈ ਨਾ, ਇਹੀ ਸਾਡਾ ਮਾਣ ਸਤਿਕਾਰ ਤੇ ਇਹੀ ਸਾਡਾ ਮਹੱਤਵ, ਭਾਵ ਕਿ ਵਡਿਆਈ ਹੈ, ਵਡਿਆਈ। ਕਹਿੰਦੇ ਸਾਚੈ ਸ਼ਬਦ ਸਮਾਣੇ, ਅਰਥਾਤ ਕਿ ਹੇ ਸੱਚੇ ਪਿਤਾ ਪਰਮੇਸ਼ਰ ਜੀ, ਤੁਹਾਡੇ ਸੱਚੇ ਸ਼ਬਦ ਦੇ ਸਦਕਾ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਸਮਾਏ ਹੀ ਰਹਿੰਦੇ ਹਾਂ, ਲੀਨ ਰਹਿੰਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਤੂੰ ਪੂਰਾ ਹਮ ਊਰੇ ਹੋਛੇ, ਤੂੰ ਗਉਰਾ ਹਮ ਹਉਰੇ। ਤੁਝ ਹੀ ਮਨ ਰਾਤੇ ਅਹਿਨਿਸ ਪਰਬਾਤੇ, ਹਰ ਰਸਨਾ ਜਪ ਮਨ ਰੇ। ਤੂੰ ਪੂਰਾ ਹਮ ਊਰੇ ਹੋਛੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਪੂਰਾ ਹੈ, ਤੂੰ ਮੁਕੰਮਲ ਹੈ। ਹਮ ਊਰੇ ਹੋਛੇ, ਅਸੀਂ ਊਰੇ ਹਾਂ, ਭਾਵ ਕਿ ਊਣੇ ਆਂ, ਅਧੂਰੇ ਆਂ ਮਹਾਰਾਜ ਜੀ। ਅਸੀਂ ਹੋਛੇ ਹਾਂ, ਭਾਵ ਕਿ ਬਹੁਤ ਸ਼ੋਧੇ ਹਾਂ ਅਸੀਂ ਤੇ। ਤੂੰ ਗਉਰਾ ਹਮ ਹਉਰੇ, ਤੂੰ ਬਹੁਤ ਭਾਰਾ ਹੈ ਪਾਤਸ਼ਾਹ ਜੀ, ਜਾਂ ਫਿਰ ਗੈਰ ਗੰਭੀਰ ਹੈ ਤੇ ਅਸੀਂ ਹੌਲੇ ਹਾਂ, ਭਾਵ ਕਿ ਅਸੀਂ ਤੁੱਛ ਮਾਤਰ ਹੀ ਹਾਂ ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ ਤੁਝ ਹੀ ਮਨ ਰਾਤੇ ਅਹਿਨਿਸ ਪਰਬਾਤੇ, ਹਰ ਰਸਨਾ ਜਪ ਮਨ ਰੇ। ਤੁਝ ਹੀ ਮਨ ਰਾਤੇ, ਤੇ ਕੇਵਲ ਇੱਕ ਤੁਹਾਡੇ ਨਾਲ ਹੀ ਸਾਡਾ ਮਨ ਰੰਗਿਆ ਰਹਿੰਦਾ ਹੈ। ਕਦੋਂ? ਅਹਿਨਿਸ ਪਰਬਾਤੇ। ਅਹਿ ਕਹਿੰਦੇ ਨੇ ਦਿਨ ਨੂੰ, ਨਿਸ ਕਹਿੰਦੇ ਨੇ ਰਾਤ ਨੂੰ, ਦਿਨ ਰਾਤ ਅਖੰਡ ਰੂਪ ਦੇ ਵਿੱਚ, ਤੇ ਪਰਬਾਤੇ ਅਰਥਾਤ ਪ੍ਰਭਾਤ ਵੇਲੇ ਵੀ, ਅੰਮ੍ਰਿਤ ਵੇਲੇ ਵੀ ਤੁਹਾਡੇ ਚਰਨਾਂ 'ਚ ਸਾਡਾ ਮਨ ਰੰਗਿਆ ਰਹਿੰਦਾ ਹੈ। ਕਹਿੰਦੇ ਹਰ ਰਸਨਾ ਜਪ ਮਨ ਰੇ, ਅਰਥਾਤ ਕਿ ਹਰੀ ਜੀ, ਅਸੀਂ ਰਸਨਾ ਦੇ ਨਾਲ ਮਨ ਕਰਕੇ ਤੁਹਾਡੇ ਨਾਮ ਨੂੰ ਜਪਣਾ ਕਰਦੇ ਹਾਂ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਅਹਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਤੁਮ ਸਾਚੇ ਹਮ ਤੁਮ ਹੀ ਰਾਚੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸੱਚੇ ਜੇ, ਸਦੀਵ ਜੇ, ਤ੍ਰੈਕਾਲ ਸੱਤ ਜੋ। ਹਮ ਤੁਮ ਹੀ ਰਾਚੇ, ਤੇ ਅਸੀਂ ਤੁਹਾਡੇ ਵਿੱਚ ਹੀ ਰਚੇ ਮਿਚੇ ਪਏ ਹਾਂ, ਇੱਕ ਮਿੱਕ ਹੋਏ ਪਏ ਹਾਂ, ਲੀਨ ਹੋਏ ਪਏ ਹਾਂ। ਸ਼ਬਦ ਭੇਦ ਫੁਨ ਸਾਚੇ, ਤੇ ਫਿਰ ਤੁਹਾਡੇ ਸ਼ਬਦ ਦੁਆਰਾ ਭੇਦ ਕੇ ਆਪਣੇ ਹਿਰਦੇ ਨੂੰ ਤੁਹਾਡੇ ਸ਼ਬਦ ਦੁਆਰਾ ਵਿੰਨ੍ਹੇ ਜਾ ਕੇ ਅਸੀਂ ਸੱਚੇ ਹੋਏ ਹਾਂ। ਕਹਿੰਦੇ ਅਹਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ।
ਅਹਿਨਿਸ ਨਾਮ ਰਤੇ ਸੇ ਸੂਚੇ, ਅਰਥਾਤ ਕਿ ਜਿਹੜੇ ਨਾ ਰਾਤ ਦਿਨ ਤੁਹਾਡੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਕੇਵਲ ਉਹੀ ਗੁਰਮੁਖ ਸੁੱਚੇ ਹੋਏ ਨੇ। ਮਹਾਰਾਜ ਕਹਿੰਦੇ, ਮਰ ਜਨਮੇ ਸੇ ਕਾਚੇ, ਤੇ ਜਿਹੜੇ ਮਰ ਮਰ ਕੇ ਜੰਮਦੇ ਨੇ ਉਹ ਕੱਚੇ ਹਨ, ਭਾਵ ਕਿ ਉਹਨਾਂ ਦੀ ਘਾੜਤ ਕੱਚੀ ਹੈ। ਕਹਿੰਦੇ, ਅਵਰ ਨ ਦੀਸੈ ਕਿਸ ਸਾਲਾਹੀ ਤਿਸਹਿ ਸਰੀਕ ਨ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ ਗੁਰਮਤਿ ਜਾਣਿਆ ਸੋਈ। ਅਵਰ ਨ ਦੀਸੈ ਕਿਸ ਸਾਲਾਹੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਤੇ ਹੋਰ ਕੋਈ ਦੀਂਹਦਾ ਨਹੀਂ ਇੱਕ ਤੁਹਾਡੇ ਤੋਂ ਬਗੈਰ। ਫਿਰ ਅਸੀਂ ਕਿਹਦੀ ਸਿਫਤ ਸਲਾਹ ਕਰਨੀ ਕਰੀਏ, ਕਿਹਨੂੰ ਵਡਿਆਉਣਾ ਕਰੀਏ? ਕਹਿੰਦੇ, ਤਿਸਹਿ ਸਰੀਕ ਨ ਕੋਈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ਰੀਕ ਜਾਂ ਉਹਦੇ ਬਰਾਬਰ ਦੀ ਸ਼ਕਤੀ ਵੀ ਹੈ ਨਹੀਂ ਹੋਰ ਕੋਈ। ਕਹਿੰਦੇ, ਪ੍ਰਣਵਤ ਨਾਨਕ ਦਾਸਨ ਦਾਸਾ ਗੁਰਮਤਿ ਜਾਣਿਆ ਸੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਕਹਿਣਾ ਕਰਦੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਦਾਸਾਂ ਦੇ ਦਾਸ ਹਾਂ, ਚਾਕਰਾਂ ਦੇ ਚਾਕਰ ਜਾਂ ਸੇਵਕਾਂ ਦੇ ਸੇਵਕ ਹਾਂ। ਔਰ ਗੁਰਮਤਿ ਜਾਣਿਆ ਸੋਈ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਾਣਨਾ ਕੀਤਾ ਹੈ। ਸੋ ਅੱਗੋਂ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਅੰਗ 567 ਦੇ ਉੱਪਰ। ਸੋਰਠ ਮਹੱਲਾ ਪਹਿਲਾ।
ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤਿ ਅਜਾਤਿ ਅਜੂਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਅਲਖ ਅਪਾਰ ਅਗੰਮ ਅਗੋਚਰ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਅਲਖ ਭਾਵ ਕਿ ਅਦ੍ਰਿਸ਼ਟ ਹੈ, ਇਹਨਾਂ ਅੱਖਾਂ ਦੇ ਨਾਲ ਦੀਂਹਦਾ ਨਹੀਂ। ਅਪਾਰ ਭਾਵ ਕਿ ਪਾਰ ਤੋਂ ਰਹਿਤ ਹੈ, ਬੇਹੱਦ ਹੈ। ਅਗੰਮ ਭਾਵ ਕਿ ਮਨ ਬੁੱਧੀ ਕਰਕੇ ਅਪਹੁੰਚ ਹੈ। ਅਗੋਚਰ ਭਾਵ ਕਿ ਇੰਦਰੀਆਂ ਕਰਕੇ ਅਪਹੁੰਚ ਹੈ। ਨਾ ਤਿਸ ਕਾਲ ਨ ਕਰਮਾ, ਨਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਕਾਲ ਦੇ ਪ੍ਰਭਾਵ ਦੇ ਅਧੀਨ ਹੀ ਹੈ, ਔਰ ਨਾ ਉਹ ਕਰਮ ਅਰਥਾਤ ਕਿ ਪਰਾਲਬਧ ਦੇ ਅਧੀਨ ਹੀ ਹੈ, ਉਹ ਲੇਖਾਂ ਦੇ ਅਧੀਨ ਵੀ ਨਹੀਂ, ਕਿਰਤ ਦੇ ਅਧੀਨ ਵੀ ਨਹੀਂ, ਔਰ ਮੌਤ ਦਾ ਵੀ ਉਹਦੇ ਤੇ ਕੋਈ ਅਸਰ ਨਹੀਂ। ਕਹਿੰਦੇ, ਜਾਤਿ ਅਜਾਤਿ ਅਜੂਨੀ ਸੰਭਉ, ਨਾ ਤਿਸ ਭਾਉ ਨਾ ਭਰਮਾ।
ਜਾਤਿ ਅਜਾਤ, ਮਹਾਰਾਜ ਕਹਿੰਦੇ ਉਸ ਦੀ ਜਾਤ ਇਹ ਹੈ ਕਿ ਉਹ ਅਜਾਤ ਹੈ, ਉਸ ਨੂੰ ਕਿਸੇ ਜਾਤ ਵਿਸ਼ੇਸ਼ ਦੇ ਨਾਲ ਜੋੜਿਆ ਨਹੀਂ ਜਾ ਸਕਦਾ। ਅਜੋਨੀ ਅਰਥਾਤ ਕਿ ਉਹ ਜੋਨੀਆਂ ਦੇ ਵਿੱਚ ਨਹੀਂ ਆਉਂਦਾ। ਸੰਭਉ ਅਰਥਾਤ ਕਿ ਉਹ ਸੈਭੰ ਹੈ, ਸੁਤੇ ਪ੍ਰਕਾਸ਼ ਹੈ, ਉਸ ਨੂੰ ਕਿਸੇ ਨੇ ਬਣਾਇਆ ਨਹੀਂ, ਉਹ ਆਪਣੇ ਆਪ ਤੋਂ ਹੀ ਹੋਇਆ ਹੈ। ਨਾ ਤਿਸ ਭਾਉ ਨਾ ਭਰਮਾ, ਅਰਥਾਤ ਕਿ ਨਾ ਤਾਂ ਉਸ ਨੂੰ ਕੋਈ ਮੋਹ ਪਿਆਰ ਹੈ ਤੇ ਨਾ ਹੀ ਉਹਦੇ ਅੰਦਰ ਕੋਈ ਭਰਮ ਭੁਲੇਖਾ ਹੈ, ਕੋਈ ਭਟਕਣ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਾਚੇ ਸਚਿਆਰ ਵਿਟਹੁ ਕੁਰਬਾਣ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚਾ ਸ਼ਬਦ ਨੀਸਾਣ। ਰਹਾਉ। ਸਾਚੇ ਸਚਿਆਰ ਵਿਟਹੁ ਕੁਰਬਾਨ, ਜਿਹੜਾ ਸੱਚਿਆਂ ਤੋਂ ਵੀ ਸਚਿਆਰਾ ਨਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਕਹਿੰਦੇ ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਨਾ ਤੇ ਉਹਦਾ ਕੋਈ ਰੂਪ ਹੀ ਆ ਭਾਈ, ਉਹਦਾ ਕੋਈ ਵਰਨ ਅਰਥਾਤ ਰੰਗ ਵੀ ਨਹੀਂ, ਉਹਦੀ ਕੋਈ ਰੇਖ ਅਰਥਾਤ ਕਿ ਕੋਈ ਚਿੰਨ੍ਹ ਚੱਕਰ ਜਾਂ ਲੀਕਣੀ ਵਗੈਰਾ ਵੀ ਨਹੀਂ। ਕਹਿੰਦੇ ਸਾਚਾ ਸ਼ਬਦ ਨੀਸਾਣ, ਅਰਥਾਤ ਕਿ ਉਹ ਸੱਚਾ ਪਿਤਾ ਪਰਮਾਤਮਾ ਆਪਣੇ ਸੱਚੇ ਸ਼ਬਦ ਦੇ ਦੁਆਰਾ ਪ੍ਰਗਟ ਹੋਇਆ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨਾ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੋਈ ਮਾਤਾ ਹੀ ਹੈ, ਨਾ ਉਹਦਾ ਕੋਈ ਪਿਤਾ ਹੀ ਹੈ, ਨਾ ਉਹਦਾ ਕੋਈ ਸੁੱਤ ਅਰਥਾਤ ਪੁੱਤਰ ਹੀ ਹੈ ਤੇ ਨਾ ਉਹਦਾ ਕੋਈ ਬੰਧਪ ਭਾਵ ਕੋਈ ਰਿਸ਼ਤੇਦਾਰ ਹੀ ਹੈ। ਕਹਿੰਦੇ ਨਾ ਤਿਸ ਕਾਮ ਨਾ ਨਾਰੀ, ਨਾ ਉਹਦੇ ਅੰਦਰ ਕੋਈ ਕਾਮ ਚੇਸ਼ਟਾ ਹੀ ਹੈ। ਮਹਾਰਾਜ ਕਹਿੰਦੇ ਨਾ ਉਹਦੀ ਕੋਈ ਨਾਰੀ ਅਰਥਾਤ ਇਸਤਰੀ ਜਾਂ ਪਤਨੀ ਵਗੈਰਾ ਹੀ ਹੈ। ਕਹਿੰਦੇ ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੇ। ਅਕੁਲ ਨਿਰੰਜਨ, ਕੁਲ ਤੋਂ ਰਹਿਤ ਹੈ, ਨਿਰੰਜਨ ਅੰਜਨ ਜਾਂ ਕਾਲਖ ਤੋਂ ਰਹਿਤ, ਮਾਇਆ ਤੋਂ ਰਹਿਤ ਹੈ। ਅਪਰ ਪਰੰਪਰ, ਅਪਰ ਅਪਾਰ ਹੈ ਤੇ ਪਰੇ ਤੋਂ ਪਰੇ ਹੈ। ਸਗਲੀ ਜੋਤ ਤੁਮਾਰੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਰੀ ਸ੍ਰਿਸ਼ਟੀ ਦੇ ਵਿੱਚ ਤੁਹਾਡੀ ਹੀ ਜੋਤ ਵਿਆਪ ਰਹੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ।
ਬੱਜਰ ਕਪਾਟ ਮੁਕਤੇ ਗੁਰਮਤਿ ਨਿਰਭੈ ਤਾੜੀ ਲਾਈ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਅਰਥਾਤ ਕਿ ਕੱਲੇ ਕੱਲੇ ਸਰੀਰ ਰੂਪੀ ਘੜੇ ਦੇ ਅੰਦਰ, ਹਿਰਦੇ ਰੂਪੀ ਘੜੇ ਦੇ ਅੰਦਰ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਆਪਣੇ ਆਪ ਨੂੰ ਲੁਕਾਇਆ ਹੋਇਆ, ਭਾਵ ਕਿ ਗੁਪਤ ਰੂਪ ਦੇ ਵਿੱਚ ਟਿਕਾਇਆ ਹੋਇਆ ਹੈ। ਔਰ ਮਹਾਰਾਜ ਕਹਿੰਦੇ ਘਟ ਘਟ ਜੋਤ ਸਬਾਈ, ਤੇ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਿਆਪਕ ਜੋਤ ਵਰਤ ਰਹੀ ਹੈ। ਕਹਿੰਦੇ ਬੱਜਰ ਕਪਾਟ ਮੁਕਤੇ ਗੁਰਮਤਿ ਨਿਰਭੈ ਤਾੜੀ ਲਾਈ। ਬੱਜਰ ਕਪਾਟ ਮੁਕਤੇ ਗੁਰਮਤਿ, ਤੇ ਬੱਜਰ ਦੇ ਪਹਾੜ ਵਰਗੇ ਜਿਹੜੇ ਕਰੜੇ ਕਵਾੜ ਨੇ ਨਾ, ਕਰੜੇ ਕਪਾਟ ਨੇ, ਦਸੋਂ ਦਵਾਰ ਨੂੰ ਜਿਹੜੇ ਬੂਹੇ ਲਾਏ ਹੋਏ ਨੇ, ਮੁਕਤੇ ਗੁਰਮਤਿ, ਉਹ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਲਈਏ ਤੇ ਖੁੱਲ੍ਹ ਜਾਂਦੇ ਨੇ ਮਹਾਰਾਜ ਕਹਿੰਦੇ। ਤੇ ਫਿਰ ਨਿਰਭੈ ਤਾੜੀ ਲਾਈ, ਨਿਰਭੈ ਹੋ ਕੇ, ਬੇਖੌਫ ਹੋ ਕੇ, ਨਿਡਰ ਹੋ ਕੇ ਮਹਾਰਾਜ ਕਹਿੰਦੇ ਅੰਤঃਕਰਨ ਦੇ ਵਿੱਚ ਸਹਿਜ ਸਮਾਧੀ ਲਾਉਣੀ ਕਰਦੇ ਹਨ ਗੁਰਮੁਖ ਗੁਰੂ ਪਿਆਰੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੰਤ ਉਪਾਏ ਕਾਲ ਸਿਰਜੰਤਾ ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵੈ ਛੂਟਹਿ ਸ਼ਬਦ ਕਮਾਈ। ਜੰਤ ਉਪਾਏ ਕਾਲ ਸਿਰਜੰਤਾ, ਮਹਾਰਾਜ ਕਹਿੰਦੇ ਸਾਰੇ ਜੀਆਂ ਜੰਤਾਂ ਨੂੰ ਉਪਾ ਕੇ, ਉਤਪੰਨ ਕਰਕੇ, ਪੈਦਾ ਕਰਕੇ, ਕਾਲ ਸਿਰਜੰਤਾ, ਜੰਤਾਂ ਦੇ ਸਿਰ ਤੇ ਮਹਾਰਾਜ ਕਹਿੰਦੇ ਕਾਲ ਜਾਂ ਮੌਤ ਨੂੰ ਸਥਾਪਿਤ ਕੀਤਾ, ਟਿਕਾਇਆ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ ਨੇ। ਔਰ ਵਸਗਤ ਜੁਗਤ ਸਬਾਈ, ਸਾਰੀ ਸ੍ਰਿਸ਼ਟੀ ਦੀ ਜਿਹੜੀ ਜੁਗਤੀ ਹੈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਵਸ ਦੇ ਵਿੱਚ ਰੱਖੀ ਹੋਈ ਹੈ, ਨਿਯੰਤਰਣ ਦੇ ਵਿੱਚ, ਕਾਬੂ ਦੇ ਵਿੱਚ ਰੱਖੀ ਹੋਈ ਹੈ। ਕਹਿੰਦੇ ਸਤਿਗੁਰ ਸੇਵ ਪਦਾਰਥ ਪਾਵੈ ਛੂਟਹਿ ਸ਼ਬਦ ਕਮਾਈ। ਸਤਿਗੁਰ ਸੇਵ ਪਦਾਰਥ ਪਾਵੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਕੇ ਗੁਰਮੁਖ ਗੁਰੂ ਪਿਆਰੇ ਨਾਮ ਰੂਪੀ ਪਦਾਰਥ ਨੂੰ ਪਾਉਣਾ ਕਰਦੇ ਹਨ। ਔਰ ਛੂਟਹਿ ਸ਼ਬਦ ਕਮਾਈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਕਮਾਈ ਕਰਕੇ ਛੁੱਟਣਾ ਕਰਦੇ ਹਨ ਮਾਇਆ ਦੇ ਚੁੰਗਲ ਤੋਂ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੂਚਾ ਭਾਂਡਾ ਸਾਚ ਸਮਾਵੈ ਵਿਰਲੇ ਸੂਚਾਚਾਰੀ। ਤੰਤਾ ਕਉ ਪਰਮ ਤੰਤ ਮਿਲਾਇਆ ਨਾਨਕ ਸਰਣ ਤੁਮਾਰੀ।
ਸੂਚੈ ਭਾਂਡੈ ਸਾਚ ਸਮਾਵੈ। ਮਹਾਰਾਜ ਕਹਿੰਦੇ ਕੇਵਲ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਤਸ਼ਕਰਨ ਰੂਪੀ ਸੁੱਚੇ ਭਾਂਡੇ ਦੇ ਵਿੱਚ ਹੀ ਨਾਮ ਰੂਪੀ ਸੱਚ ਸਮਾਉਂਦਾ ਹੈ ਭਾਈ। ਔਰ ਵਿਰਲੇ ਸੂਚਾਚਾਰੀ, ਤੇ ਵਿਰਲੇ ਗੁਰਮੁਖ ਗੁਰੂ ਪਿਆਰੇ ਇਹੋ ਜਿਹੇ ਸੂਚਾਚਾਰੀ ਹਨ, ਸੁੱਚਮ ਵਾਲੇ ਹਨ, ਜਿਨ੍ਹਾਂ ਦੇ ਅੰਤਸ਼ਕਰਨ ਰੂਪੀ ਭਾਂਡੇ ਸੁੱਚੇ ਹਨ, ਜਿਨ੍ਹਾਂ ਦੇ ਵਿੱਚ ਨਾਮ ਸਮਾਇਆ ਹੋਇਆ ਹੈ। ਕਹਿੰਦੇ ਤੰਤੇ ਕੋ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ। ਤੇ ਸਾਨੂੰ ਤੰਤਾਂ ਨੂੰ ਭਾਵ ਕੇ ਜੀਵਾਂ ਨੂੰ ਉਹ ਪਰਮ ਤੰਤ ਭਾਵ ਕੇ ਪਰਮੇਸ਼ਰ ਜੀ ਨੇ ਆਪਣੇ ਨਾਲ ਮਿਲਾਉਣਾ ਕੀਤਾ ਹੈ। ਔਰ ਨਾਨਕ ਸਰਣ ਤੁਮਾਰੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਚਰਨਾਂ ਦੇ ਵਿੱਚ ਡਿੱਗੇ ਹਾਂ। ਸੋ ਅੱਗੋਂ ਸਤਵੇਂ ਬਚਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਕਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਜਿਉ ਮੀਨਾ ਬਿਨ ਪਾਣੀਐ, ਅਰਥਾਤ ਕਿ ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਤੜਫ ਤੜਫ ਕੇ ਮਰਦੀ ਹੈ ਨਾ, ਤਿਉ ਸਾਕਤ ਮਰੈ ਪਿਆਸ। ਉਵੇਂ ਮਹਾਰਾਜ ਕਹਿੰਦੇ ਸਾਕਤ ਅਰਥਾਤ ਕਿ ਸ਼ਕਤੀ ਦਾ ਉਪਾਸ਼ਕ ਮਾਇਆ ਧਾਰੀ ਮਾਦਾ ਪ੍ਰਸਤ ਜੀਵ ਪਦਾਰਥਾਂ ਦੀ ਪਿਆਸ ਦੇ ਵਿੱਚ, ਮਾਇਆ ਦੀ ਤੜਫ ਦੇ ਵਿੱਚ ਮਹਾਰਾਜ ਕਹਿੰਦੇ ਤੜਫ ਤੜਫ ਕੇ ਮਰ ਜਾਂਦਾ ਹੈ। ਕਹਿੰਦੇ ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਤਿਉ ਹਰ ਬਿਨ ਮਰੀਐ ਰੇ ਮਨਾ, ਅਰਥਾਤ ਕਿ ਮੇਰੇ ਮਨਾ, ਐਵੇਂ ਹਰੀ ਤੋਂ ਬਗੈਰ ਵੀ ਮਹਾਰਾਜ ਕਹਿੰਦੇ ਤੜਫ ਤੜਫ ਕੇ ਮਰ ਜਾਈਦਾ ਈ ਮੱਛੀ ਵਾਂਗੂ। ਜੋ ਬਿਰਥਾ ਜਾਵੈ ਸਾਸ, ਜੇਕਰ ਕੇਵਲ ਇੱਕ ਸਵਾਸ ਮਾਤਰ ਵੀ ਵਿਅਰਥ ਗੁਜ਼ਰ ਜਾਵੇ ਨਾ, ਉਹਦੀ ਯਾਦ ਤੋਂ ਬਿਨਾਂ, ਉਹਨੂੰ ਚੇਤੇ ਕੀਤੇ ਤੋਂ ਬਿਨਾਂ, ਤੇ ਮਹਾਰਾਜ ਕਹਿੰਦੇ ਐਵੇਂ ਮਰੀਦਾ ਸਾਕਤਾਂ ਵਾਂਗੂ ਤੇ ਮੱਛੀ ਵਾਂਗੂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਨ ਰੇ ਰਾਮ ਨਾਮ ਜਸ ਲੇ, ਬਿਨ ਗੁਰ ਇਹੋ ਰਸ ਕਿਉ ਲਹਉ, ਗੁਰ ਮੇਲੈ ਹਰ ਦੇਇ। ਰਹਾਉ। ਮਨ ਰੇ ਰਾਮ ਨਾਮ ਜਸ ਲੇ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਰਾਮ ਜੀ ਦੇ ਨਾਮ ਨੂੰ ਜਪ ਕੇ ਜਸ ਲੈਣਾ ਕਰ, ਵਡਿਆਈ ਲੈਣਾ ਕਰ, ਕੀਰਤੀ ਲੈਣਾ ਕਰ, ਮਹਿਮਾ ਕਰਾਉਣੀ ਕਰ ਅਸਲੀ। ਕਹਿੰਦਾ ਬਿਨ ਗੁਰ ਇਹੋ ਰਸ ਕਿਉ ਲਹਉ, ਅਰਥਾਤ ਗੁਰੂ ਮਹਾਰਾਜ ਜੀਆਂ ਤੋਂ ਬਗੈਰ ਭਲਾ ਇਹ ਨਾਮ ਰੂਪੀ ਰਸ ਨੂੰ ਕਿਵੇਂ ਲੱਭ ਲਏਗਾ? ਭਾਵ ਕਿ ਲੱਭ ਹੀ ਨਹੀਂ ਸਕਦਾ।
ਕਹਿੰਦੇ ਗੁਰ ਮੇਲੈ ਹਰਿ ਦੇਇ। ਤੇ ਜਦੋਂ ਹਰੀ ਪਰਮੇਸ਼ਰ ਗੁਰੂ ਮਹਾਰਾਜ ਜੀਆਂ ਦੇ ਨਾਲ ਮਿਲਦਾ ਨਾ, ਤੇ ਫਿਰ ਗੁਰੂ ਮਹਾਰਾਜ ਹਰੀ ਰਸ ਦਿੰਦੇ ਹਨ ਭਾਈ, ਹਰੀ ਦੇ ਦਰਸ਼ਨਾਂ ਦੀ ਦਾਤ ਬਖਸ਼ਦੇ ਹਨ। ਸੋ ਰਹਾਉ ਭਾਵ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੰਤ ਜਨਾ ਮਿਲ ਸੰਗਤੀ ਗੁਰਮੁਖ ਤੀਰਥ ਹੋਏ। 68 ਤੀਰਥ ਮੱਜਨ ਗੁਰ ਦਰਸ ਪ੍ਰਾਪਤ ਹੋਏ। ਸੰਤ ਜਨਾ ਮਿਲ ਸੰਗਤੀ, ਅਰਥਾਤ ਕਿ ਸੰਤ ਜਨਾਂ ਦੀ ਸੱਚੀ ਸੰਗਤ ਦੇ ਨਾਲ ਮਿਲ ਕੇ ਹੀ ਗੁਰਮੁਖ ਤੀਰਥ ਹੋਏ, ਗੁਰਮੁਖਾਂ ਗੁਰੂ ਪਿਆਰਿਆਂ ਦਾ ਸੱਚਾ ਤੀਰਥ ਹੁੰਦਾ ਹੈ ਭਾਈ। ਜਿਵੇਂ ਮਹਾਰਾਜ ਕਹਿੰਦੇ ਨਾ, ਗੁਰੂ ਸਮੁੰਦ ਨਦੀ ਸਭ ਸਿੱਖੀ, ਨਹਾਤੈ ਜਿਤ ਵਡਿਆਈ। ਗੁਰੂ ਹੀ ਅਸਲੀ ਸਮੁੰਦਰ ਹੈ ਤੇ ਸਿੱਖ ਸਾਰੇ ਨਦੀਆਂ ਨੇ। ਗੁਰੂ ਰੂਪੀ ਸਮੁੰਦਰ ਦੇ ਵਿੱਚ ਨਹਾਤਿਆਂ ਹੀ ਮਹਾਰਾਜ ਕਹਿੰਦੇ ਜੀਵਾਂ ਰੂਪੀ ਨਦੀਆਂ ਨੂੰ ਵਡਿਆਈ ਮਿਲਦੀ ਹੈ ਭਾਈ। ਕਹਿੰਦੇ ਸੰਤ ਜਨਾ ਮਿਲ ਸੰਗਤੀ ਗੁਰਮੁਖ ਤੀਰਥ ਹੋਏ। ਸਾਧੂਆਂ ਦੀ ਸੰਗਤ ਦੇ ਨਾਲ ਮਿਲ ਕੇ ਗੁਰਮੁਖਾਂ ਦਾ ਅਸਲੀ ਤੀਰਥ ਇਸ਼ਨਾਨ ਹੁੰਦਾ ਹੈ। ਕਹਿੰਦੇ 68 ਤੀਰਥ ਮੱਜਨ ਗੁਰ ਦਰਸ ਪ੍ਰਾਪਤ ਹੋਏ। 68 ਤੀਰਥ ਮੱਜਨਾ, ਅਰਥਾਤ ਕਿ 8 ਤੇ 60 ਭਾਵ ਕਿ 68 ਤੀਰਥਾਂ ਦੇ ਮੱਜਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ, ਪੁਰਬੀਆਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਕਿਵੇਂ? ਗੁਰ ਦਰਸ ਪ੍ਰਾਪਤ ਹੋਏ, ਜੇਕਰ ਕਿਤੇ ਗੁਰੂ ਮਹਾਰਾਜ ਜੀਆਂ ਦਾ ਦਰਸ਼ਨ ਨਸੀਬ ਹੋ ਜਾਵੇ ਨਾ, ਦਰਸ਼ਨ ਪ੍ਰਾਪਤ ਹੋ ਜਾਵੇ, ਤੇ 68 ਤੀਰਥਾਂ ਦੇ ਜਿਹੜਾ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਿਉ ਜੋਗੀ ਜਤ ਬਾਹਰਾ, ਤਪ ਨਾਹੀ ਸਤ ਸੰਤੋਖ। ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ। ਜਿਉ ਜੋਗੀ ਜਤ ਬਾਹਰਾ, ਮਹਾਰਾਜ ਕਹਿੰਦੇ ਜਿਵੇਂ ਕੋਈ ਜੋਗੀ ਜਤ ਤੋਂ ਬਾਹਰਾ ਹੁੰਦਾ ਹੈ ਨਾ, ਬ੍ਰਹਮਚਰਜ ਤੋਂ ਬਿਰਵਾ ਵਾਂਝਾ ਹੁੰਦਾ, ਸੱਖਣਾ ਊਣਾ ਖਾਲੀ ਹੁੰਦਾ ਹੈ। ਮਹਾਰਾਜ ਕਹਿੰਦੇ, ਤਪ ਨਾਹੀ ਸਤ ਸੰਤੋਖ, ਸੱਚ ਤੇ ਸੰਤੋਖ ਤੋਂ ਬਿਨਾਂ ਭਲਾ ਤਪ ਕਾਹਦਾ ਜਾਂ ਤਪੀਆ ਕਾਹਦਾ? ਸਤ ਔਰ ਸੰਤੋਖ ਤੋਂ ਬਗੈਰ ਤਪ ਦਾ ਵੀ ਭਾਈ ਕੋਈ ਮੁੱਲ ਨਹੀਂ। ਤੇ ਮਹਾਰਾਜ ਕਹਿੰਦੇ ਜਤ ਤੋਂ ਬਿਨਾਂ, ਬ੍ਰਹਮਚਰਜ ਤੋਂ ਬਿਨਾਂ ਜੋਗੀ ਦੀ ਕੋਈ ਕੀਮਤ ਨਹੀਂ। ਕਹਿੰਦੇ ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ। ਤਿਉ ਨਾਮੈ ਬਿਨ ਦੇਹੁਰੀ, ਅਰਥਾਤ ਕਿ ਠੀਕ ਐਵੇਂ ਹੀ ਮਹਾਰਾਜ ਕਹਿੰਦੇ ਨਾਮ ਤੋਂ ਬਗੈਰ ਮਨੁੱਖਾ ਦੇਹੀ ਦਾ ਵੀ ਇਹੀ ਹਸ਼ਰ ਹੁੰਦਾ, ਹਾਲ ਹੁੰਦਾ ਹੈ। ਜਮ ਮਾਰੈ ਅੰਤਰ ਦੋਖ, ਤੇ ਅੰਦਰਲੇ ਪਾਪਾਂ ਨੂੰ ਦੇਖ ਕੇ ਜਿਹੜਾ ਜਮਦੂਤ ਹੈ ਨਾ, ਜੀਵ ਨੂੰ ਬਹੁਤ ਮਾਰਦਾ, ਪਾਪੀ ਨਰ ਨੂੰ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਕਤ ਪ੍ਰੇਮ ਨ ਪਾਈਆ, ਹਰ ਪਾਈਆ ਸਤਿਗੁਰ ਭਾਏ।
ਸੁਖ ਦੁਖ ਦਾਤਾ ਗੁਰ ਮਿਲੈ, ਕਹੋ ਨਾਨਕ ਸਿਫਤ ਸਮਾਏ। ਸਾਕਤ ਪ੍ਰੇਮ ਨ ਪਾਈਐ। ਸਾਕਤ ਅਰਥਾਤ ਸ਼ਕਤੀ ਦੇ ਉਪਾਸ਼ਕ ਹੋ ਕੇ, ਮਾਦਾ ਪ੍ਰਸਤ ਹੋ ਕੇ ਮਹਾਰਾਜ ਕਹਿੰਦੇ ਪਤੀ ਪਰਮੇਸ਼ਰ ਵਾਹਿਗੁਰੂ ਦਾ ਪ੍ਰੇਮ ਪਾਵੀਦਾ ਨਹੀਂ। ਹਰ ਪਾਈਐ ਸਤਿਗੁਰ ਭਾਏ, ਤੇ ਹਰੀ ਪਰਮੇਸ਼ਰ ਨੂੰ ਪਾਵੀਦਾ ਜੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਭਾਏ, ਅਰਥਾਤ ਪ੍ਰੇਮ ਕਰਕੇ। ਕਹਿੰਦਾ ਸੁਖ ਦੁਖ ਦਾਤਾ ਗੁਰ ਮਿਲੈ, ਸੁਖ ਦੁਖ ਦਾਤਾ ਗੁਰ ਮਿਲੈ, ਅਰਥਾਤ ਕਿ ਸੁੱਖਾਂ ਔਰ ਦੁੱਖਾਂ ਦੋਵਾਂ ਦਾ ਹੀ ਦਾਤਾ ਸਤਿਗੁਰੂ ਪਾਤਸ਼ਾਹ ਮਿਲ ਪੈਂਦਾ ਹੈ, ਜਾਂ ਫਿਰ ਸੁੱਖਾਂ ਨੂੰ ਦੇਣੇ ਵਾਲਾ ਤੇ ਦੁੱਖਾਂ ਨੂੰ ਦੂਰ ਕਰਨੇ ਵਾਲਾ ਦਾਤਾ ਸਤਿਗੁਰੂ ਪਾਤਸ਼ਾਹ ਮਿਲ ਪੈਂਦਾ ਹੈ। ਕਹੋ ਨਾਨਕ ਸਿਫਤ ਸਮਾਏ, ਤੇ ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਭਾਈ ਸਤਿਗੁਰੂ ਪਾਤਸ਼ਾਹ ਜੀਆਂ ਦੇ ਵਿੱਚ ਉਹਦੀ ਸਿਫਤ ਸਲਾਹ ਦੇ ਸਦਕਾ ਸਮਾਈ ਹੁੰਦੀ ਹੈ, ਲੀਨਤਾ ਹੁੰਦੀ ਹੈ। ਕਹਿੰਦੇ ਸਾਕਤ ਪ੍ਰੇਮ ਨ ਪਾਈਐ, ਹਰ ਪਾਈਐ ਸਤਿਗੁਰ ਭਾਏ। ਸੁਖ ਦੁਖ ਦਾਤਾ ਗੁਰ ਮਿਲੈ, ਕਹੋ ਨਾਨਕ ਸਿਫਤ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।